ਕੀ ਇਹ ਫੈਸਲੇ ਜਿਹੜੇ ਨੇ ਲੈ ਗਏ ਨੇ ਉਹਨਾਂ ਦੀ ਮੈਂ ਸਿੰਪਲੀ ਬਾਰੇ ਵਿੱਚ ਜਾਣਕਾਰੀ ਜਿਹੜੀ ਤੁਹਾਨੂੰ ਸਾਂਝੀ ਕਰਨੀ ਚਾਹਣਾ। ਇੱਕ ਦਾ ਪੰਜਾਬ ਯੂਨੀਫਾਈਡ ਬਿਲਡਿੰਗ ਨਿਜ਼ਮ ਜਿਹੜਾ ਹੈ 2025 ਉਹਨੂੰ ਪ੍ਰਵਾਨਗੀ ਦਿੱਤੀ ਗਈ ਹੈ। ਜਿਹਦੇ ਵਿੱਚ ਜਿਹੜੀਆਂ ਮਕਾਨ ਅਨੁਸਾਰੀ ਸ਼ਹਿਰੀ ਵਿਕਾਸ ਵਿਭਾਗ ਦੇ ਜਾਂ ਲੋਕਲ ਗਵਰਨਮੈਂਟ ਵਿਭਾਗ ਦੇ ਜਿਹੜੀਆਂ ਪ੍ਰਵਾਨਗੀਆਂ ਤੇ ਉਹਨਾਂ ਨੂੰ ਲਾਗੂ ਕਰਨ 'ਚ ਇਕਸਾਰਤਾ ਤੇ ਗੁੰਝਲਾਂ ਜਿਹੜੀਆਂ ਜ਼ਿਆਦਾ ਕੰਪਲਿਕੇਟਿਡ ਸੀਗੀਆਂ ਕੁਝ ਸ਼ਰਤਾਂ ਉਸ ਜਿਹੜੇ ਸੌਖੇ ਕੀਤੀਆਂ ਗਈਆਂ ਨੇ ਤੇ ਇਸ ਐਕਟ ਤਹਿਤ ਘੱਟ ਉਚਾਈ ਵਾਲੀਆਂ ਜਿਹੜੀਆਂ ਬਿਲਡਿੰਗਾਂ ਨੇ 15 ਮੀਟਰ ਤੋਂ ਵਧਾ ਕੇ ਉਹਨੂੰ 21 ਮੀਟਰ ਤੱਕ ਕੀਤਾ ਗਿਆ ਤੇ ਉਹਦੇ ਵਾਸਤੇ ਸੈਲਫ ਸਰਟੀਫਿਕੇਸ਼ਨ ਹੋਊਗੀ ਉਹ ਆਪਣੇ ਆਪ ਹੀ ਨਕਸ਼ਾ ਪਾਸ ਜਿਹੜਾ ਆਪਦੀ ਸਰਟੀਫਿਕੇਸ਼ਨ ਤੇ ਆਪਣੇ ਜਿਹੜਾ ਆਰਕੀਟੈਕਟ ਆ ਉਹਦੇ ਤੋਂ ਉਹ ਕਰਵਾ ਕੇ ਇਹ ਜਿਹੜਾ ਬੜਾ ਗੁੰਝਲਦਾਰ ਮਸਲਾ ਸੀ ਨਕਸ਼ਾ ਪਾਸ ਕਰਾਉਣਾ ਦਫ਼ਤਰਾਂ ਦੇ ਬਹੁਤ ਚੱਕਰ ਲੱਗਦੇ ਸੀ ਤੇ ਉਹਦੇ 'ਚ ਕਿਤੇ ਨਾ ਕਿਤੇ ਕਰਪ ਚੱਕਰਾਂ 'ਚੋਂ ਫਿਰ ਕ腐ਸ਼ਨ ਵਾਲੇ ਪਾਸੇ ਨੂੰ ਜਾਂਦੀ ਸੀ ਗੱਲ ਤਾਂ ਇਹ ਹੁਣ 21 ਮੀਟਰ ਤੱਕ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹਦੇ ਵਿੱਚ ਕੋਈ ਨਕਸ਼ਾ ਇਧਰ ਉਧਰ ਦਫ਼ਤਰਾਂ ਅੰਝ ਧੱਕੇ ਖਾਣ ਦੀ ਲੋੜ ਨਹੀਂ 셀ਫ ਸਰਟੀਫਿਕੇਸ਼ਨ ਮੁਤਾਬਕ ਉਹੜੇ ਨਕਸ਼ਾ ਜਿਹੜਾ ਉਹ ਪਾਸ ਹੋ ਜਾਊਗਾ ਤੇ ਗਰਾਊਂਡ ਕਵਰੇਜ ਵੀ ਬਧਾਈ ਗਈ ਹੈ ਉਹਨਾਂ ਦੀ ਜਿਹੜੀ 100 ਮੀਟਰ ਦਾ ਜਿਹੜਾ ਘੱਟੋ ਘੱਟ 100 ਮੀਟਰ ਦਾ ਜਿਹੜਾ ਪਲਾਟ ਹੈ ਉਹਦੇ ਵਿੱਚ ਗਰਾਊਂਡ ਪਾਰਕਿੰਗ ਤੇ ਸੈਟ ਬੈਕ ਤੇ ਖੁੱਲ੍ਹੀ ਜਗ੍ਹਾ ਦੇ ਜਿਹੜੇ ਨਿਯਮ ਨੇ ਉਹਨਾਂ 'ਚ ਢਿੱਲ ਦਿੱਤੀ ਗਈ ਹੈ ਤੇ ਸਿੰਗਲ ਯੂਨੀਫਾਈਡ ਫਰੇਮਵਰਕ ਦੇ ਵਿੱਚ ਤੇ ਉਹਦੇ 'ਚ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਨੂੰ ਕਿਫਾਇਤੀ ਤੇ ਕਿਰਾਏ ਤੇ ਮਕਾਨਾਂ ਦੀ ਬਵਸਤਾ ਜਿਹੜੀਆਂ ਨੇ ਉਹ ਵੀ ਸ਼ਾਮਲ ਕੀਤੀਆਂ ਗਈਆਂ। ਬਾਕੀ ਦੂਜਾ ਜਿਹੜਾ ਬਾਕੀ ਇਹ ਡਿਟੇਲ ਜਿਹੜੀ ਤੁਹਾਨੂੰ ਇਹਦੀ ਸਾਰੀ ਮਿਲ ਜੂਗੀ। ਦੂਜਾ ਹੈਗਾ ਕਿ ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ ਲੁਧਿਆਣਾ ਨਾਰਥ ਉਹਦੇ ਵਿੱਚ ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਿਲ ਕੀਤੇ ਗਏ ਨੇ ਕਾਨੂੰਗੋ ਕਿੰਨੇ ਇੱਕ ਕਾਨੂੰਗੋ ਸੈਕਟਰ ਹੈ ਤੇ 7 ਤੋਂ 8 ਪਿੰਡ ਨੇ ਉਹਨਾਂ ਨੂੰ ਲੋਕਾਂ ਨਾਲ ਸਲਾਹ ਕਰਕੇ ਹੀ ਉਹਨਾਂ ਦੀ رائے ਲੈ ਕੇ ਇਹ ਕੀਤਾ ਗਿਆ ਤੇ ਇੱਕ ਸਬ ਤਸੀਲ ਜਿਹੜੀ ਹੈ ਲੁਧਿਆਣਾ ਨੌਰਥ ਬਣਾਈ ਜਾ ਰਹੀ ਜਿੱਥੇ ਇੱਕ ਨੈਪ ਤਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜੇ ਨੰਬਰ 3 ਤੇ ਹੈਗਾ ਜੀ ਬਰਨਾਲਾ ਜਿਹੜੀ ਨਗਰ ਕਾਉਂਸਲ ਹੈ ਉਹਨੂੰ ਨਗਰ ਨਿਗਮ ਜੋ ਕਾਰਪੋਰੇਸ਼ਨ ਵਜੋਂ ਅਪਗ੍ਰੇਡ ਕੀਤਾ ਗਿਆ ਕਿਉਂਕਿ ਬਰਨਾਲੇ ਦੀ ਜਿਹੜੀ ਆਬਾਦੀ ਹੈ ਉਹ ਵੀ ਤੇ ਜਿਹੜੀ GST ਦੀ ਕਲੈਕਸ਼ਨ ਹੈ ਉਹ ਵੀ ਉਹ ਸਾਰੇ ਜਿਹੜੇ ਕੰਡੀਸ਼ਨਸ ਨੇ ਉਹ ਪੂਰੀਆਂ ਕਰਦੀ ਹੈ ਬਰਨਾਲਾ ਸ਼ਹਿਰ ਦੀ ਜਿਹੜੀ ਹੱਦ ਹੈ ਇੰਡਸਟਰੀ ਵੀ ਬਹੁਤ ਉੱਥੇ ਜਿਹੜੀ ਹੈ ਉਹ ਮੌਜੂਦ ਹੈ 에ਅਰ ਫੋਰਸ ਸਟੇਸ਼ਨ ਮੌਜੂਦ ਹੈ ਬਰਨਾਲੇ ਦੇ ਲੋਕਾਂ ਦੀ ਬਹੁਤ ਦੇਰ ਤੋਂ ਇਹ ਮੰਗ ਵੀ ਸੀ ਕਿ ਸਨੂ ਕਾਰਪੋਰੇਸ਼ਨ ਦਾ ਦਰਜਾ ਦਿੱਤਾ ਜਾ ਵੀ ਜੋ ਬਰਨਾਲਾ ਜਿਹੜਾ ਨਗਰ ਕੌਂਸਲ ਸੀਓ ਨੂੰ ਕਾਰਪੋਰੇਸ਼ਨ ਦਾ ਦਰਜਾ ਉਹਦੀ ਪ੍ਰਵਾਨਗੀ ਜਿਹੜੀ ਹੈ ਉਹ ਮੰਤਰੀ ਮੰਡਲ ਦੇ ਵਿੱਚ ਦਿੱਤੀ ਗਈ ਹੈ ਪੰਜਾਬ ਸਪੋਰਟਸ ਮੈਡੀਕਲ ਕੇਡਰ ਦੀਆਂ 14 ਗਰੁੱਪ A ਦੀਆਂ 16 ਗਰੁੱਪ B ਦੀਆਂ ਤੇ 80 ਗਰੁੱਪ C ਦੀਆਂ ਲਗਭਗ 100 ਤੋਂ ਬਾਅਦ ਇਹ ਨਵੇਂ ਪੋਸਟਾਂ ਕ੍ਰੀਏਟ ਕੀਤੇ ਗਏ ਸਪੋਰਟਸ ਮੈਡੀਸਨ ਨਾਲ ਰਿਲੇਟਡ ఫిਜ਼ੀਓਥੈਰਾपिस्ट योगा ਜਿਹੜੇ ਡਾਕਟਰ ਨੇ ਸਪੋਰਟਸ ਨਾਲ ਰਿਲੇਟਡ ਜਿਹੜੀਆਂ ਇੰਜਰੀਜ਼ ਹੋ ਜਾਂਦੀਆਂ ਨੇ ਉਹਨਾਂ ਨੂੰ 3 ਸਾਲ ਲਈ ਜਿਹੜਾ ਉਹ ਕੰਟ੍ਰੈਕਟ ਤੇ ਰੱਖਿਆ ਜਾਊਗਾ ਤੇ ਸਪੋਰਟਸ ਦੇ ਵਿੱਚ ਇੱਕ ਖਾਸ ਤੌਰ ਤੇ ਇਹ ਇਹਦੇ ਵਿੱਚ ਜਿਹੜੇ ਸਪੋਰਟਸ ਵਾਲਾ ਉਹਦੇ ਵਿੱਚ ਪਟਿਆਲਾ ਸੰਗਰੂਰ ਬਠਿੰਡਾ ਫਰੀਦਕੋਟ ਫਾਜ਼ਿਲਕਾ ਲੁਧਿਆਣਾ ਅੰਮ੍ਰਿਤਸਰ ਗੁਰਦਾਸਪੁਰ ਜਲੰਧਰ ਸਾਇਆਦਾ ਯੂ ਸਿੰਘ ਨਗਰ ਰੋਪੜ ਅਤੇ ਹੁਸ਼ਿਆਰਪੁਰ ਵਰਗੇ ਖੇਡ ਜ਼ਿਲ੍ਹਿਆਂ ਚ ਉਹਨਾਂ ਨੂੰ ਤਾਇਨਾਤ ਕੀਤਾ ਜਿੱਥੇ ਜ਼ਿਆਦਾ ਇਨਫਰਾਸਟ੍ਰਕਚਰ ਵੀ ਹੈਗਾ ਤੇ ਖਿਡਾਰੀ ਵੀ ਜ਼ਿਆਦਾ ਇਹਨਾਂ ਜ਼ਿਲ੍ਹਿਆਂ ਚ ਹੈਗੇ ਨੇ ਸੋ ਤਾਂ ਕਿ ਉਹਨਾਂ ਦੇ ਜੇ ਕੁ 6:00 ਵਜੇ ਦੀ ਤਾਂ ਕਵਰੀ ਜਲਦੀ ਹੋਵੇ ਤੇ ਨਾਲ-ਨਾਲ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਵੀ ਸੁਧਰੇ ਕਿਉਂਕਿ ਨਾਲ-ਨਾਲ ਸਾਰੇ ਜਿਹੜੇ ਡਾਕਟਰ ਰਹਿਣਗੇ ਜਾਂ ఫిਜ਼ਿਓથેਰਾਪਿਸਟ ਰਹਿਣਗੇ ਤਾਂ ਪਲੇਅਰ ਦੀ ਜਿਹੜੀ ਸਰੀਰਕ ਸਮਰੱਥਾ ਜਿਹੜੀ ਉਹ ਵੱਧਦੀ ਹੈ ਇੱਕ ਡੇਰਾਬਸੀ ਦੇ ਵਿੱਚ 100 ਬੈੱਡ ਦਾ ਜਿਹੜਾ ਹਸਪੀਟਲ ਹੈ ESI ਹਸਪੀਟਲ ਜਿਹੜਾ ਉਹ ਖੋਲਣ ਦੀ ਪਰਵਾਨਗੀ ਦਿੱਤੀ ਗਈ ਹੈ ਤੇ ਉਹਦੇ ਵਾਸਤੇ ਜਿਹੜੀ ਜ਼ਮੀਨ ਜਿਹੜੀ ਹੈ ਉਹ ਮਹਈਆ ਕਰਾਈ ਜਾਊਗੀ ਕਿਉਂਕਿ ਸੈਂਟਰ ਗਵਰਨਮੈਂਟ ਬਣਾਉਂਦੀ ਹੈ ਹਸਪੀਟਲ ਪਰ ਜ਼ਮੀਨ ਸਟੇਟ ਨੂੰ ਜਿਹੜੀ ਪੈਂਦੀ ਹੈ ਜਿੱਥੇ ਕਿ ਮਜ਼ਦੂਰਾਂ ਦਾ ਜਾਂ ਗਰੀਬਾਂ ਦਾ ਇਲਾਜ ਹੁੰਦਾ ਹੈ ਈਐਸਆਈ ਹਸਪੀਟਲ ਜਿਹੜਾ ਹੈ ਉਹਦੇ ਵਾਸਤੇ ਜ਼ਮੀਨ ਜਿਹੜੀ ਹੈ ਉਹਦੀ ਪਰਵਾਨਗੀ ਦਿੱਤੀ ਗਈ ਹੈ 4 ਕਿੱਲੇ 4 ਇਕੜ 4 ਇਕੜ ਜਮੀਨ ਹੈ ਜੋ ਸਰਕਾਰ ਦੀ ਹੋਈ ਹੈ ਸਰਕਾਰ ਨੂੰ ਹੀ ਜਿਹੜੀ ਹੈ ਸੈਂਟਰ ਸਰਕਾਰ ਨੂੰ ਉਹ ਦੇ ਦੇਣੀ ਹੈ ਲੀਸ ਤੇ ਬਾਅਦ ਚ ਜਦੋਂ ਹਸਪਤਾਲ ਬਣ ਜਾਊਗਾ ਤਾਂ ਉਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਬਣ ਜਾਊਗੀ ਤੇ ਬਾਕੀ ਜਿਹੜੇ ਰੀ ਹੈਬ ਸੈਂਟਰ ਨੇ ਨਸ਼ਾ ਮੁਕਤੀ ਕੇਂਦਰ ਨੇ ਉਹਨਾਂ ਦਾ ਜਿਹੜਾ ਰੂਲਸ ਐਂਡ ਰੈਗੂਲੇਸ਼ਨ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਗਈ ਹੈ ਇੱਕ ਤਾਂ ਹੁਣ ਅਜ ਕਿਸੇ ਕੋਲ 20 ਵੀ ਨਹੀਂ ਪ੍ਰਾਈਵੇਟ ਕਿਸੇ ਕੋਲ 21 ਵੀ ਨਹੀਂ ਇੱਕ ਤਾਂ ਪੰਜ ਤੇ ਲੈਂਦਾ ਜਾਊਗਾ ਨੂੰ ਤੇ ਨਾਲ ਬਾਇਓਮੈਟ੍ਰਿਕ ਹਾਜ਼ਰੀਆਂ ਲੱਗਣਗੀਆਂ ਜਿਹੜੀ ਉੱਥੇ ਦਵਾਈ ਦਿੱਤੀ ਜਾਂਦੀ ਹੈ ਉਸ ਦਵਾਈ ਦੀ ਚੈੱਕਅਪ ਉਸ ਦਵਾਈ ਦਾ ਸਰਟੀਫਿਕੇਸ਼ਨ ਡਿਸਟ੍ਰਿਬਿਊਸ਼ਨ ਉਹ ਸਾਰੀ ਸਰਕਾਰ ਦੇ ਦੇਖਰੇਖ ਚ ਹੋਊਗੀ ਹੁਣ ਤੱਕ ਉਸ ਨਾਲ ਸੰਬੰਧਤ ਕੋਈ ਰੂਲ ਹੈ ਨਹੀਂ ਕਿਸੇ ਨੂੰ ਕਿੰਨੀ ਵੀ ਦਵਾਈ ਦੇ ਦਿੰਦੇ ਨੇ ਉਹ ਮਿਸਯੂਜ਼ ਵੀ ਹੋਈਆਂ ਕਈ ਦਵਾਈਆਂ ਕਿ ਉਹ ਬਾਹਰ ਵੇਚ ਦਿੰਦੇ ਆ ਜਾਂ ਵਟ ਏਵਰ ਤਾਂ ਜਿਹੜੀ ਖਰੜ ਦੀ ਸਾਡੀ ਲੈਬ ਹੈ ਉਥੋਂ ਇਹ ਸਾਰਾ ਆਪਰੇਟ ਹੋਊਗਾ ਤੇ ਜਿਹੜੇ ਜਿੰਨੇ ਵੀ 140 ਤੋਂ 145 ਦੇ ਕਰੀਬ ਰੀ ਹੈਬ ਸੈਂਟਰ ਪ੍ਰਾਈਵੇਟ ਚੱਲਦੇ ਨੇ ਤੇ ਉਹਨਾਂ ਨੂੰ ਤਾਂ ਕਿ ਇਹਨਾਂ ਕੇਂਦਰਾਂ ਨੂੰ ਜਿਹੜੇ ਰੀਹੈਬ ਸੈਂਟਰ ਨੇ ਨਸ਼ਾ ਛਡਾਊ ਕੇਂਦਰ ਨੇ ਇਹਨਾਂ ਦੇ ਨਿਯਮਾਂ ਨੂੰ ਮਜ਼ਬੂਤ ਕਰਕੇ ਤੇ ਓਟ ਕਲੀਨਿਕ ਵੀ ਇਹਦੇ ਵਿੱਚ ਆ ਜਾਣਗੇ ਤਾਂ ਕਿ ਨਿਯਮਤ ਕੀਤਾ ਜਾ ਸਕੇ ਤੇ ਕਿਉਂਕਿ ਕਈ ਸ਼ਿਕਾਇਤਾਂ ਇਸ ਤਰ੍ਹਾਂ ਦੀ ਵੀ ਆਈਆਂ ਨੇ ਕਿ ਉੱਥੇ ਟਾਰਚਰ ਵੀ ਹੁੰਦਾ ਹੈ ਜਾਂ ਜ਼ਬਰਦਸਤੀ ਕੋਈ ਉਹਨਾਂ ਤੋਂ ਕੰਮ ਕਰਾਉਂਦੇ ਆ ਜਾਂ ਦਵਾਈ ਦਿੰਦੇ ਆ ਜਾਂ ਕੁਝ ਇਸ ਤਰ੍ਹਾਂ ਦਾ ਉਹ ਸਾਰੇ ਉਹਨਾਂ ਦੀਆਂ ਜੋ ਸਾਰੇ ਪਾਸੇ ਉਹ ਪੋਟਾ ਲੈ ਕੇ ਤੇ ਇਹ ਜਿਹੜੇ ਰੂਲ ਨੇ ਉਹ ਲਾਗੂ ਕੀਤੇ ਜਾਣ ਸੋ 7 ਏਜੰਡੇ ਹਾਈਪੋਥੈਕੀਸ਼ਨ ਵਾਲਾ ਸੋ ਜੋ ਇਕੂ ਟੇਬਲ ਮਾਰਜਿਨ ਤੇ ਹਾਈਪੋਥੈਕੀਸ਼ਨ ਵਾਲੇ ਤੇ ਜੋ ਹਾਂ ਲਿਮਿਟ ਲਾਤਾ ਕੈਪ ਕਰਾ ਹਾਂ ਇੱਕ ਇੰਡਸਟਰੀ ਦੀ ਡਿਮਾਂਡ ਸੀਗੀ ਤੇ ਉਹ ਚ ਬੈਂਕਿੰਗ ਦੇ ਵਿੱਚ 5 ਲੱਖ ਦੀ ਕੈਪਿੰਗ 5 ਲੱਖ ਦੀ ਕੈਪਿੰਗ ਕੀਤੀ ਹੈ ਤੇ 1000 ਪਹਿਲਾਂ ਲੱਖ ਰੁਪਏ ਸੀ ਉਹ 1000 ਹਜ਼ਾਰ ਜੋ ਰਜਿਸਟ੍ਰੇਸ਼ਨ ਸਟੈਂਪ ਡਿਊਟੀ ਦਾ ਸੋ ਇਹ ਅੱਜ ਸੱਤ ਏਜੰਡੇ ਜਿਹੜੇ ਨੇ ਉਹ ਪ੍ਰਮਾਨ ਹੋਏ ਨੇ ਤੇ ਇਹਦੇ ਵਿੱਚ ਸੱਤ ਦੇ ਸੱਤਾਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਸੀ ਦੇ ਵਕ ਵਕ ਕੈਬਨਟ ਮੰਤਰੀਆਂ ਦੀਆਂ ਉਹਨਾਂ ਦੀਆਂ ਰਿਪੋਰਟਾਂ ਵੀ ਲਈਆਂ ਗਈਆਂ ਨੇ ਤੇ ਪਬਲਿਕ ਥਿਊਜ਼ ਵੀ ਲੈ ਗਏ ਨੇ ਤਾਂ ਕਿ ਇਹ ਜਿਹੜੇ ਫੈਸਲੇ ਨੇ ਉਹ ਲੋਕਪੱਖੀ ਹੋਣ ਔਰ ਕੋਈ ਇਸ ਤਰ੍ਹਾਂ ਦਾ ਫੈਸਲਾ ਨਾ ਹੋਵੇ ਜਿਦੇ ਨਾਲ ਲੋਕਾਂ ਦੀ ਕੋਈ ਵਿੱਤੀ ਬੋਝ ਜਾਂ ਕੋਈ ਖੱਜਲ ਖਵਾਰੀ ਜਿਹੜੀ ਹੈ ਵਾਧੀ ਹੋਵੇ ਇਹ ਸਿਰਫ ਸਿਸਟਮ ਨੂੰ ਹੋਰ ਸੌਖਾ ਕਰਨ ਦੀ ਜਿਹੜੀ ਇੱਕ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਐਫਰਟ ਹੈ ਸਾਡੇ ਮੈਨੀਫੈਸਟੋ ਵਿੱਚ ਵੀ ਅਸੀਂ ਕਹਿ ਕੇ ਅਸੀਂ ਈਜ਼ ਟੂ ਬਿਜ਼ਨਸ ਜਿਹੜਾ ਉਹ ਉਹ ਉਹਦੇ ਵਿੱਚ ਨੰਬਰ 1 ਤੇ ਪੰਜਾਬ ਆਉਂਦਾ ਹੈ ਇਸ ਵਕਤ ਕੰਮ ਕਰਨ ਦੇ ਵਿੱਚ ਜਦ ਵਪਾਰ ਕਰਨ ਦੇ ਵਿੱਚ ਸੌਖਾ ਹੀ ਤੇ ਤਾਂ ਕਿ ਪਰਮਿਸ਼ਨਾਂ ਜਾਂ ਜਿਹੜੀਆਂ ਕੰਪਲਿਕੀਸ਼ਨਸ ਨੇ ਜਾਂ ਜਿਹੜੀਆਂ ਦਫਤਰੀ ਖੱਜਲ ਖਵਾਰੀਆਂ ਨੇ ਉਹ ਘਟਾਇਆ ਜਾ ਸਕਣ ਸੋ ਇਹ ਅੱਜ ਫੈਸਲੇ ਜਿਹੜੇ ਨੇ ਉਹ ਕੈਬਨਟ ਦੇ ਵਿੱਚ ਹੋਏ है जी और एक्चुअली जो इस तरह हाइपोथिकेशन और इक्विटेबल मॉर्गेज का एक बड़ा इशू सी कि जो है, है, जा तो है, जा जो है जहां तो हाइपोथिकेशन होंदा है जहां जो है इक्विटेबल मॉर्गेज होंदा सी तो बट नॉर्मली जो है उदी इंटरप्रिटेशन कर करके हाइपोथिकेशन भी कर सक देंदे सी तो इक्विटेबल मॉर्गेज अदरवाइज इक्विटेबल मॉर्गेज जो है प्रॉपर्टी जेडियां जो है ਇਮੂਵੇਬਲ ਹੈ ਉਹਦੀ ਹੁੰਦੀ ਹੈ ਮੂਵੇਬਲ ਦੀ ਹੁੰਦੀ ਹੈ ਹੈਪੋਥੀਕੇਸ਼ਨ ਇਹ ਬੈਂਕਾਂ ਵੱਲੋਂ ਮਿਸ ਇੰਟਰਪ੍ਰੀਟੇਸ਼ਨ ਕਰ ਕਰਕੇ ਉਹਨਾਂ ਨੂੰ 1.1% 1% ਦੇਣਾ ਪੈਂਦਾ ਸੀ ਇਸ ਲਈ ਜੋ ਹੈ ਇੰਡਸਟਰੀ ਦੀ ਡਿਮਾਂਡ ਸੀ ਕਿ ਇਹਦੇ ਨਾਲ ਸਾਡਾ ਜੋ ਹੈ ਜ਼ਿਆਦਾ ਜੋ ਹੈ ਸਟੈਂਪ ਡਿਊਟੀ ਵੀ ਪੇ ਕਰਨਾ ਪੈ ਰਿਹਾ ਡਬਲ ਪੇ ਕਰਨਾ ਪੈ ਰਿਹਾ ਤਾਂ ਇਹਦੇ ਵਿੱਚ ਜੋ ਹੈ ਪਹਿਲਾਂ ਤੋਂ ਅਸੀਂ कलैरीफाई कर देता लेकिन फिर भी बैंकिस हो रही थी कलैरीफाई करने करके ठीक है, है, तो कर है, कर तो है तो मैकसीमम फाइव लाख ही होगा जगह वन परसेंट हों में सौ करोड़ रुपए दल्दा है तो सौ करोड़ रुपए का जो है अगर वन परसेंट है तो वन करोड़ हो जाता है लेकिन मैक्सीम ओ कैपिंग जो है, वो जो है पांच लाख रुपये होएगी हो ਆਈ ਇਸ ਬੇਸਿਕਲੀ ਉਹਦੇ ਚ ਲਾਸ ਦੀ ਸਟੇਕਰ ਦੀ ਜੋ ਹੈ ਇਹ ਹੈ ਕਿ ਜਾਂ ਤੋਂ ਇੱਕ ਕੰਪਲਾਈਂਸ ਹੈ ਜਦੋਂ ਆਪਾਂ ਰੇਟ ਉਹ ਕਰ ਰਹੇ ਕਿ ਜੇ ਫਲਾਈਟ ਹੋ ਗਿਆ ਸਾਰੇ ਦੇ ਸਾਰੇ ਜੋ ਹੈ ਪਹਿਲਾ ਜੋ ਹੈ ਜਦੋਂ ਇੱਥੇ ਲੋਨ ਲੈ ਰਹੇ ਸੀ ਉਹ ਲੋਨ ਚੰਡੀਗੜ੍ਹ ਤੋਂ ਲੈ ਰਹੇ ਕੰਪਨੀ ਦੀ ਆਪਣੀ ਦੂਸਰੇ ਹੈੱਡਕੁਆਟਰ ਤੋਂ ਲੈ ਰਹੇ ਤਾਂ ਸਾਨੂੰ ਨੁਕਸਾਨ ਹੋ ਜਾਂਦਾ ਸੀ ਆਦਰਵਾਇਸ ਸਾਡਾ ਰੈਵਨਿਊ ਇਸ ਤੋਂ ਆ ਰਿਹਾ ਸੀ ਕਰੀਬ 250 ਕਰੋੜ ਰੁਪਏ ਜੀ ਸਾਡਾ ਜਿਹੜਾ ਕਾਫਲਾ ਪਹਿਲਾ ਕਾਫਲਾ ਕਸ਼ਮੀਰ ਤੋਂ ਚੱਲੂ ਹੈ ਜੀ ਸ਼੍ਰੀਨਗਰ ਤੋਂ ਉੱਥੇ ਕਸ਼ਮੀਰੀ ਪੰਡਤ ਜਿਹੜੇ ਨੇ ਉਹ ਵੀ ਉਸ ਯਾਤਰਾ 'ਚ ਸ਼ਾਮਲ ਹੋਣਗੇ ਜੀ ਤੇ ਸਾਰੇ ਦੇਸ਼ ਦੇ ਮੁੱਖ ਮੰਤਰੀ ਸਹਿਬਾਨ ਉਹਨਾਂ ਨੂੰ ਸੱਦਾ ਪੱਤਰ ਗਏ ਨੇ ਰਾਸ਼ਟਰਪਤੀ ਜੀ ਨੂੰ ਕੱਲ ਮੈਂ ਮਹਾਮੈਂ ਰਾਸ਼ਟਰਪਤੀ ਜੀ ਨੂੰ ਮਿਲ ਕੇ ਆਇਆ ਪ੍ਰਧਾਨ ਮੰਤਰੀ ਜੀ ਤੋਂ ਟਾਈਮ ਮੰਗਿਆ ਹੋਇਆ ਜਦੋਂ ਵੀ ਉਹ ਟਾਈਮ ਦੇ ਦੇਣਗੇ ਤੇ ਨਿੱਜੀ ਤੌਰ ਤੇ ਸੱਦਾ ਪੱਤਰ ਵੀ ਦੇ ਕੇ ਆਵਾਂਗੇ ਤੇ ਬਾਕੀ ਤੁਹਾਨੂੰ ਸਾਰਾ ਜਿਹੜਾ ਪੂਰਾ ਇੱਕ ਮਹੀਨੇ ਦੇ ਸਮਾਗਮਾਂ ਦਾ ਮੇਰੇ ਖਿਆਲ ਤੁਹਾਡੇ ਕੋਲੇ ਆ ਹੀ ਗਿਆ ਹੋਣਾ ਤਾਂ ਤਿੰਨ ਚਾਰ ਜਗ੍ਹਾ ਤੋਂ ਕਾਫਲੇ ਯਾਤਰਾਵਾਂ ਚੱਲਣ ਗਿਆ ਗੁਰੂ ਸਾਹਿਬ ਜਿੰਨ ਜਿੰਨਾ ਪਿੰਡਾਂ ਦੇ ਵਿੱਚ ਜਾਂ ਜਿੰਨ ਜਿੰਨਾ ਥਾਵਾਂ ਤੇ ਉਹਨਾਂ ਦੇ ਚਰਨ ਸ਼ੋਪਾ ਪ੍ਰਾਪਤ ਕਰਤੀ ਹੈ ਉੱਥੇ ਅਦੁੱਤੀ ਕੀਰਤਨ ਸਮਾਗਮ ਦੀਵਾਨ ਔਰ ਲੇਜ਼ਰ ਐਂਡ ਸਾਊਂਡ ਸ਼ੋ ਜਿਹੜੇ ਕਿ ਗੁਰੂ ਸਾਹਿਬ ਦੀ ਜੀਵਨੀ ਬਾਰੇ ਪਈ ਸਤੀਦਾਸ ਪਈ ਮੱਧਦਾਸ ਪਈ ਦੇਅਲਾਜੀ ਉਹਨਾਂ ਦੀ ਸ਼ਹਾਦਤਾਂ ਬਾਰੇ ਜਿਹੜੇ ਚਾਨਣਾ ਪਾਉਣਗੇ ਤੇ ਜਾ ਕੇ ਸਾਰੇ 23 24 25 ਤਰੀਕ ਨੂੰ ਜਿਹੜੇ ਫੰਕਸ਼ਨ ਨੇ ਉਹ ਅਨੰਦਪੁਰ ਸਾਹਿਬ ਕੱਠੇ ਹੋਣਗੇ ਤੇ 24 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਨੰਦਪੁਰ ਸਾਹਿਬ ਵਿਖੇ ਹੋਊਗਾ ਤੇ 25 ਤਰੀਕ ਨੂੰ ਭੋਗ ਪਾਣਗੇ ਤੇ ਉਸ ਤੋਂ ਬਾਅਦ ਫਿਰ ਦਿੱਲੀ ਲਈ ਰਵਾਨਗੀ ਹੋਗੀ ਚਾਂਦਨੀ ਚੌਕ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਸੀ ਨੀ ਇਸ ਤਰ੍ਹਾਂ ਦਾ ਹਜੇ ਕੋਈ ਨਹੀਂ ਹੈ ਤੁਹਾਡੇ ਮਤਲਬ ਚੈਨ ਲਾਥੇ ਮੈਂ ਦੇਖ ਚਰਚਾ ਜਰੂਰ ਸੁਣੀ ਹੈ ਪਰ ਸਾਡੇ ਵੱਲੋਂ ਹਜੇ ਕੋਈ ਇਸ ਤਰ੍ਹਾਂ ਦਾ ਹੋ ਨਹੀਂ ਕਿ ਕੋਈ ਇਸ ਤਰ੍ਹਾਂ ਦੀ ਸਪੈਸ਼ਲ ਮੀਟਿੰਗ ਜਾਂ ਕੋਈ ਹੋ ਬਾਕੀ ਕੈਬਨਿਟ ਜਿਹੜੀ ਕਲੈਕਟਿਵ ਡਿਸੀਜਨ ਲੈਂਦੀ ਹੈ ਹਜੇ ਕੈਬਨਿਟ ਉਸ ਤੋਂ ਪਹਿਲਾਂ ਇੱਕ ਦੋ ਕੈਬਨਿਟਸ ਹੋਰ ਹੋਣਗੇ ਕੋਈ ਹੋਇਆ ਤਾਂ ਦੱਸਣਾ ਮੈਨੂੰ ਦੇਖੋ ਜੀ ਜਿਹੜੇ ਐਨਜੀਟੀ ਦੇ ਜੱਜ ਜਿਹੜੇ ਸੀਗੇ ਉੱਥੇ ਜਸਟਿਸ ਸੀਗੇ ਜਿਹੜੇ ਰਟਾਇਰ ਹੋਏ ਤਾਂ ਉਹਨਾਂ ਨੇ ਰਟਾਇਰਮੈਂਟ ਦੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੀ ਨਾ ਹੀ ਲੱਗਦਾ ਪੰਜਾਬ ਦਾ ਮਤਲਬ ਫਰਾਲੀ ਦਾ ਜਿਹੜਾ ਧੂਆ ਹੈ ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚਲਣੀ ਚਾਹੀਦੀ ਹੈ ਪਹਿਲਾਂ ਕੋਈ ਹਵਾ ਨਹੀਂ ਚੱਲ ਰਹੀ ਕਿਵੇਂ ਜਾਊਗਾ ਜੀ ਇਦਾਂ ਔਰ ਹਾਜੀ 70 ਤੋਂ 80% ਸਾਡੀ ਫਸਲ ਨਹੀਂ ਆਈ ਹਾਂ ਜੀ ਸਿਰਫ 90 ਲੱਖ ਮੀਟ्रिक टन ਆਈ ਹੈ ਤਾਂ ਹਜੇ 90 ਆਉਣ ਨਹੀਂ ਹੈ ਲਗਭਗ ਤੇ ਅੱਗ ਨਹੀਂ ਲਾਈ ਤੇ ਪਹਿਲੀ ਕਿਵੇਂ ਪਹੁੰਚ ਗਿਆ 15 ਦਿਨ ਹੋ ਗਏ ਤਾਂ 10 15 ਦਿਨ ਹੋ ਗਏ ਸਰਸਾ ਸਾਹਿਬ ਨੇ ਤਾਂ ਪਹਿਲੇ ਕਹਤਾ ਕਿ ਇਹ ਪਹੁੰਚ ਗਿਆ ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ ਬਸ ਜਸਟ ਵੀ ਇਹ ਤੁਸੀਂ ਹੁਣ ਉਹਨਾਂ ਤੋਂ ਜਮਨਾ ਨਹੀਂ ਸਾਫ਼ ਹੋ ਰਹੀ ਇੱਕ ਨਵੀਂ ਜਮਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ ਉਹ ਉਹ ਕਿਸੇ ਹੋਰ ਜਮਨਾ ਚ ਨਾਉਣਗੇ ਹੈਨਾ ਚਲੋ ਮੋਦੀ ਜੀ ਤਾਂ ਜਮਨਾ ਛੱਡੋ ਉਹ ਤਾਂ VOTER ਵੀ ਆਪਦੇ ਨਵੇਂ ਬਣਾ ਰਹੇ ਨੇ ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ ਆਪਣੀ ਤਾਂ ਲੋੜ ਹੀ ਨਹੀਂ ਰਹਿਣੀ ਪਬਲਿਕ ਦੀ ਸੋ ਫਿਰ ਦਿੱਲੀ ਦਾ ਜਿਹੜਾ IQ AAQI ਜਿਹੜਾ ਲੈਵਲ ਸੀਗਾ ਉਹ 400 ਤੇ 500 ਤੇ 800 900 ਤੇ ਕਿਵੇਂ ਚਲਾ ਗਿਆ ਜੀ ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ ਤੂੰ ਰੁਕ ਜਾਂਦਾ ਜੀ ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਟ ਪੁਲਿਸ ਹੀ ਰਹਿਣਾ ਜਾ ਮੈਂ ਦਿੱਲੀ ਦੇ ਐਸੇ ਇਲਾਕੇ 'ਚ ਹੀ ਰਹਿਣਾ ਬਸ ਇੱਥੇ ਮੇਰਾ ਮੁਕਾਮ ਹੈ ਇੱਥੇ ਖਤਮ ਹੋ ਜਾਣਾ ਮੈਂ ਅੱਗੇ ਕਿਉਂ ਲੰਗਦਾ ਜੀ ਫਿਰ ਉਹ ਸੋ ਇਹ ਤਾਂ ਇੱਕ ਨਾ ਪੋਲਿਟੀਕਲ ਮੁੱਦਾ ਬਣਾ ਰੱਖਿਆ ਹੈ ਬਦਨਾਮ ਕਰਨ ਵਾਸਤੇ ਔਰ ਅੰਨਦਾਤੇ ਨੂੰ ਮੈਂ ਪਹਿਲੇ ਦੋਨੋਂ ਕਹਿੰਦਾ ਰਿਹਾ ਅੰਨਦਾਤੇ ਨੂੰ ਬਦਨਾਮ ਨਾ ਕਰੋ ਕੋਈ ਆਲਟਰਨੇਟਿਵ ਦਿਓ ਜਾਂ ਕੋਈ ਸੋਲੂਸ਼ਨ ਦਿਓ ਜੇ ਜੰਗਾਂ ਰੁਕਵਾ ਸਕਦੇ ਨੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਬਹੁਤ ਸਾਰੀ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਬਿਸ਼ਪ ਗੁਰੂ ਦਾ ਡੰਕਾ ਵੱਜ ਰਿਹਾ ਤਾਂ ਪਰਾਲੀ ਦਾ ਮਸਲਾ ਹੱਲ ਕਰਨ ਵਾਸਤੇ ਬੁਲਾ ਲੈਣ ਉਹ ਜਿੰਨ ਜਿੰਨ ਸਟੇਟਾਂ ਚ ਪ੍ਰਾਲੀ ਜਲਦੀ ਜੁਪੀ ਹੈ ਹਰਿਆਣਾ ਹੈ ਪੰਜਾਬ ਹੈ ਰਾਜਸਥਾਨ ਹੈ ਤੇ ਉਹ ਬੁਲਾ ਲੈਣ ਉਹਨਾਂ ਨਾਲ ਗੱਲ ਕਰ ਲੈਣ ਕੀ ਹੱਲ ਹੈ ਦਾ ਤੇ ਕੋਈ ਕੰਪਨਸੇਸ਼ਨ ਦੇਣੀ ਹੈ ਜਾਂ ਕੋਈ ਕ੍ਰੌਪ ਡਾਈਵਰਸੀਫਿਕੇਸ਼ਨ ਵੱਲ ਜਾਣਾ ਸاسي ਚਲੇ ਜਾਵਾਂਗੇ ਉੱਥੇ ਅਸੀਂ ਆਪਣੇ ਆਪਣੇ ਵਿਚਾਰ ਰੱਖ ਦਾਂਗੇ ਸਰ ਉਹੀ ਤਾਂ ਕਹਿਣਾ ਹੈ ਜੀ ਦੇਖੋ ਕਿ ਕੋਈ ਨਾ ਕੋਈ ਤਾਂ ਉਹਨਾਂ ਨੂੰ ਹੱਲ ਦੇਉਂਗੇ ਤਾਂ ਉਹ ਹੋਊਗਾ ਨਾ ਜਾਂ ਫਿਰ ਕ੍ਰੋਪ ਡੈਰੀ ਅਰਸੀਫਿਕੇਸ਼ਨ ਦੇ ਦੋ ਤੇ ਮਤਲਬ ਸਾਨੂੰ ਕੋਈ ਹੋਰ ਫਸਲ ਬੀਜ ਕੇ ਉਹਨੇ ਪੈਸੇ ਜਿਹੜਾ ਜਿੰਨਾ ਲਾਭ ਜਿੰਨਾ ਪ੍ਰੋਫਿਟ ਚਾਵਲ ਵੇਚ ਕੇ ਹੁੰਦਾ ਉਹਨੇ ਕਿਸੇ ਹੋਰ ਫਸਲ ਨਾ ਹੋ ਜੇ ਅਸੀਂ ਕਿਉਂ ਬੀਜਾਂਗੇ ਚਾਵਲ ਚਾਵਲ ਤਾਂ ਸਾਡੀ ਖੁਰਾਕ ਵੀ ਹੈ ਨਹੀਂ ਤੇ ਚਾਵਲ ਦੀ ਦੇਸ਼ ਕੋਲ ਘਾਟ ਵੀ ਹੈ ਨਹੀਂ ਠੀਕ ਹੈ ਨਾ ਤੇ ਹੁਣ ਇੱਕ ਐਨੇ ਸੰਕਟ ਦੇ ਬਾਵਜੂਦ ਵੀ ਹੜ੍ਹਾਂ ਦੇ ਵਿੱਚ ਵੀ ਬਹੁਤ ਸਾਰਾ ਨੁਕਸਾਨ ਪੰਜਾਬ ਦਾ ਹੋਇਆ ਉਹਦੇ ਬਾਵਜੂਦ ਵੀ ਇੱਕ 170 ਲੱਖ ਮੀਟਰਿਕ ਟਨ ਦੇਵਾਂਗੇ ਜੀ ਚੌਲ ਤੇ ਇਸ ਗੱਲ ਨੂੰ ਐਪਰੀਸ਼ੀਏਟ ਨਹੀਂ ਕਰਦੇ ਹੋ ਕਿ ਤੁਸੀਂ ਐਨੇ ਸੰਕਟ ਦੇ ਬਾਵਜੂਦ ਵੀ ਦੇਸ਼ ਦੀ ਫੂਡ ਬਾਲ ਦੇ ਵਿੱਚ ਐਨਾ ਹਿੱਸਾ ਪਾ ਰਹੇ ਹੋ ਸਗੋਂ ਸਗੋਂ ਕਹਿੰਦੇ ਪਰਚਾ ਕਰ ਦਿਓ ਜੀ ਇਹਨਾਂ ਤੇ ਆਹ ਕਰ ਦਿਓ ਜੀ ਉਹ ਕਰ ਦਿਓ ਚੰਗੀ ਗੱਲ ਨਹੀਂ ਦੇਖੋ ਇਹਦੇ ਤੇ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਤੇ ਇਤਰਾਜ਼ ਹੈ ਤਾਂ ਉਹ ਇਤਰਾਜ਼ ਜਿਹੜੇ ਨੇ ਉਹ ਸੁਣਨੇ ਚਾਹੀਦੇ ਆ ਈਵਨ ਸੁਪਰੀਮ ਕੋਰਟ 'ਚ ਮਾਮਲਾ ਸੀਗਾ ਕਿ ਉਹਦੇ 'ਚ ਆਇਡੈਂਟੀਫਿਕੇਸ਼ਨ ਕਿਹੜੀ ਲਾਉਂਗੇ ਆਧਾਰ ਕਾਰਡ ਪਹਿਲਾਂ ਨਹੀਂ ਸੀਗਾ ਪਾਸਪੋਰਟ ਨਹੀਂ ਸੀਗਾ ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਐਸਆਈਆਰ ਨੂੰ ਵੋਟ ਚੋਰੀ ਦੇ ਵਜੂਦ ਦੇਖਿਆ ਜਾਵੇ ਕਿ ਆਪਣੇ ਮਨਪਸੰਦ ਬੰਦਿਆਂ ਦੀਆਂ ਵੋਟਾਂ ਬਣਾ ਲਓ ਜਿਹੜੀਆਂ ਜਿਹੜੇ ਮਹੱਲਿਆਂ 'ਚੋਂ ਚਾਹੇ ਜਿਹੜੀਆਂ ਬੂਥਾਂ 'ਤੇ ਕਿਸੇ ਹੋਰ ਪਾਰਟੀ ਨੂੰ ਪੈਂਦੀਆਂ ਨੇ ਉਨਨੇ ਵੋਟਾਂ ਕੱਟ ਦੋ ਉਸ ਇਲਾਕੇ ਚ ਫਿਰ ਇਹ ਤਾਂ ਡੈਮੋਕ੍ਰੇਸੀ ਲਈ ਬਹੁਤ ਖਤਰਨਾਕ ਹੋ ਗਏ ਪਰ ਇਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਖੁੱਲ ਕੇ ਜਵਾਬ ਦੇਣਾ ਚਾਹੀਦਾ ਨਾ ਬਿਲਕੁਲ ਕਰ ਰਹੇ ਆ ਜੀ ਅਸੀਂ ਤਾਂ ਕੋਸ਼ਿਸ਼ ਕਰ ਰਹੀ ਹੀ ਕਰਦੇ ਆ ਕਿ ਕੋਈ ਵੀ ਸਰਕਾਰੀ ਪਦ ਜਿਹੜਾ ਸਰਕਾਰੀ ਅਹੁਦਾ ਜਿਹੜਾ ਉਹ ਖਾਲੀ ਨਾ ਰਹੇ ਉਹਨੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਐਸਪੀ ਲੈਵਲ ਦੀਆਂ ਇਨਸਪੈਕਟਰ ਲੈਵਲ ਦੀਆਂ ਐਸਐਚਓ ਲੈਵਲ ਦੀਆਂ ਡੀਐਸਪੀ ਲੈਵਲ ਦੀਆਂ ਸਾਰੀਆਂ ਪੋਸਟਾਂ ਜਿਹੜੀਆਂ ਖਾਲੀ ਸੀਗੀਆਂ ਸਾਰੀਆਂ ਭਰੀਆਂ ਗਈਆਂ ਨੇ ਤਾਂ ਕਿ ਲਾਅ ਐਂਡ ਆਰਡਰ ਲਾਗੂ ਹੋ ਗੰਜ ਬਹੁਤ ਸਾਰੇ ਐਸਪੀ ਜਿਹੜੇ ਸੀਗੇ ਜਾਂ ਡੀਐਸਪੀ ਸੀਗੇ ਉਹਨਾਂ ਕੋਲੇ ਐਡੀਸ਼ਨਲ ਚਾਰजेस ਸੀਗੇ ਇਧਰ ਉਧਰ ਦੇ ਤਾਂ ਕਿ ਉਹ ਉਹਨਾਂ ਨੂੰ ਪ੍ਰੋਪਰ ਟਾਈਮ ਕਿਸੇ ਇੱਕ ਲਾਕੇ 'ਚ ਜਿਹੜਾ ਆਪਣਾ ਸਰਵਲੈਂਸ ਦਾ ਮਿਲੇ ਸੋ ਜਿੰਦੇ ਵੀ ਸਾਡੇ ਕੋਲੇ ਆਈ ਜਾਂਦੇ ਰਹਿੰਦੇ ਨੇ ਤੇ ਨਵੀਂ ਭਰਤੀਆਂ ਵੀ ਹੋ ਰਹੀਆਂ ਨੇ ਤੇ ਉਹਦੇ ਨਾਲ ਅਸੀਂ ਕੋਸ਼ਿਸ਼ ਕਹੀ ਕਰਾਂਗੇ ਕਿ ਐਡੀਸ਼ਨਲ ਚਾਰजेस ਜਿਹੜੇ ਨੇ ਉਹ ਜਿੱਥੇ ਵੀ ਅਫਸਰ ਕੰਮ ਕਰ ਰਹੇ ਨੇ ਕਈ ਤਾਂ ਉਹਨਾਂ ਨੂੰ ਉਹਨਾਂ ਦੇ ਕੰਮ ਦਾ ਬੋਝ ਘਟਾ ਕੇ ਨਵੀਂ ਭਰਤੀ ਕੀਤੀ ਜਾਵੇ ਹਾਂਜੀ ਬਾੜ ਦਾ ਪੈਸਾ ਆ ਦੇ ਸੰਤਰ ਤੋਂ ਦੇ ਆਏਗਾ ਉਹਨਾਂ ਨੇ ਕੀ ਦੇਣਾ ਜੀ ਦੇਖੋ ਮੈਂ ਤਾਂ ਕੋਸ਼ਿਸ਼ ਹੀ ਕਰ ਰਹੇ ਹਾਂ ਕਿ ਉਹ ਇਧਰ ਲਈ ਉਧਰ ਲਈ ਹੋਰ ਸਕੀਮਾਂ ਜਿਹੜੀਆਂ ਪੈਸੇ ਆਉਂਦੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਉਹੀ ਕਹੀ ਜਾਂਦੇ ਨੇ ਕਿ ਇਹ ਪੈਸੇ ਵੀ ਉਧਰੋਂ ਕੱਟ ਲਓ ਜੀ ਇਹ ਪੈਸੇ ਵੀ ਤੁਹਾਡੇ ਉਸੇ ਝੁਗੇ ਨੇ ਜਾਣਗੇ ਜੀ ਜੇ ਉਹ ਹੜ ਨਾ ਆਉਂਦੇ ਉਹ ਪੈਸੇ ਤਾਂ ਵੀ ਆਉਣੇ ਸੀਗੇ ਸੋ ਇਧਰ ਉਧਰ ਦੀਆਂ ਜਿਹੜੀਆਂ ਪੈਰਲਲ ਸਕੀਮਾਂ ਨੇ ਉਹ ਉਹਨਾਂ ਦੇ ਰਾਹੀਂ 1600 ਕਰੋੜ ਰੁਪਇਆ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਹਾਲਾਂਕਿ ਉਹਨਾਂ ਨੇ ਕਹਿ ਸੀ ਕਿ 1600 ਕਰੋੜ ਟੋਕਨ ਹੈ ਤੇ ਇਹ ਤਾਂ ਹਜੇ ਬਸ ਪੈਸੀ ਹੈ ਤੇ ਬਾਕੀ ਤੁਹਾਨੂੰ ਹੋਰ ਦੇਵਾਂਗੇ ਅਜੇ ਤਾਂ ਟੋਕਨ ਨਹੀਂ ਪੂਰਾ ਹੋਇਆ ਜੀ ਨੀ ਇਦਾਂ ਦਾ ਤਾਂ ਕੋਈ ਨਹੀਂ ਮੇਰੇ ਖਿਆਲ ਚ ਹੋਣਾ ਚਾਹੀਦਾ ਉਹਨਾਂ ਨੂੰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਰ ਉਹ ਮੇਰੇ ਖਿਆਲ ਚ ਕੋਈ ਉਹਨਾਂ ਦੇ ਆਫਿਸ ਨੇ ਸ케ਜੂਲ ਵੀ ਦੇਖਣਾ ਹੈ ਸ਼ਾਇਦ ਉਹਨਾਂ ਦੀਆਂ ਬਿਹਾਰ ਦੇ ਵਿੱਚ ਐਕਟੀਵਿਟੀਜ਼ ਜ਼ਿਆਦਾ ਨੇ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਰੈਲੀ ਪ੍ਰਧਾਨ ਮੰਤਰੀ ਵੀ ਨਾਲ ਨੇ ਨਾ ਤੇ ਉਹ ਫਿਰ ਸਾਰਾ ਕੁਝ ਭੁੱਲ ਜਾਂਦੇ ਜਦੋਂ ਕਿਸੇ ਸਟੇਟ 'ਚ ਇਲੈਕਸ਼ਨ ਹੋਵੇ ਫਿਰ ਉੱਥੇ ਜਾ ਕੇ ਬਹਿ ਜਾਂਦੇ 6-7 ਦਿਨ ਦਾ ਮੇਰੇ ਖਿਆਲ ਚ ਪ੍ਰੋਗਰਾਮ ਉਹਨਾਂ ਦਾ ਉੱਥੇ ਹੈ ਜੇ ਬਿਹਾਰ ਹੀ ਮਿਲਣਾ ਟਾਈਮ ਦੇ ਦਨ ਉੱਥੇ ਜਾ ਆਵਾਂਗੇ ਜੀ ਕੋਈ ਗੱਲ ਨਹੀਂ ਅਸੀਂ ਤਾਂ ਆਪਣੇ ਸਟੇਟ ਦੀ ਜਿਹੜੀ ਹੈ ਸਮੱਸਿਆ ਹੀ ਦੱਸਣੀ ਹੈ ਅਸੀਂ ਤਾਂ ਆਪਣੇ ਹੱਕ ਹੀ ਮੰਗਣੇ ਆ ਜੇ ਬਿਹਾਰ ਦਾ ਟਾਈਮ ਦੇ ਦਨ ਪਟਨਾ ਚ ਜਾ ਆਵਾਂਗੇ ਗਿਆ ਜਾ ਆਵਾਂਗੇ ਕਿਤੇ ਸਮਸਤੀਪੁਰ ਜਾਂ ਜਿੱਥੇ ਵੀ ਕਹਿਣਗੇ ਉਹ ਉੱਥੇ ਜਾ ਆਵਾਂਗੇ ਮਿਲਾਂਗੇ ਕੋਈ ਜਦੋਂ ਮਰਜ਼ੀ ਟਾਈਮ ਦੇ ਦੇਣ ਗੱਲ ਕਿਤੇ ਕਿਸੇ ਪ੍ਰੈਸਰ ਵਾਂਗੂ ਕਿ ਹਰ ਬਾਬਾ ਤੋਂ ਪੰਜਾਬ ਦੀ ਇਸ ਤਰ੍ਹਾਂ ਦੀ ਆਈ ਹੈ ਕਿ ਜਿਹੜੇ ਕਿਸਾਨਾਂ ਨੂੰ ਆਧੂ ਰੂਪ ਦਿੱਤਾ ਉਹਨਾਂ ਨੂੰ ਮਜ਼ਬੂਰ ਕੀਤਾ ਜਾ ਰਿਹਾ ਕਿ ਨਹੀਂ ਕਿ ਤੋਂ ਕਿ ਤੋਂ ਸ਼ਿਕਾਇਤ ਆ ਰਹੀ ਹੈ ਨੰਨ ਯੂਰੀਆ ਦੀ ਪਰ ਡੀਪੀ ਦੀ ਅਸੀਂ ਕਿਉਂਕਿ ਪੌ ਚਿਰ ਪਹਿਲਾਂ ਅਸੀਂ ਗੱਲਬਾਤ ਕੀਤੀ ਹੋਈ ਸੀ ਮਾਨਯੋਗ ਮੰਤਰੀ ਸਾਹਿਬਾਨ ਜਿਹੜੇ ਕੇਂਦਰ ਦੇ ਨੇ ਤੇ ਕਿਸੇ ਵੀ ਇਲਾਕੇ ਦੇ ਵਿੱਚ ਡੀਪੀ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ ਔਰ ਜੇ ਜਿੱਤੋਂ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ ਨਾਲ ਦੇ ਨਾਲ ਸੀ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਉੱਥੇ ਡੀਪੀ ਜਿਹੜੀ ਪ੍ਰੋਪਰ ਮਾਤਰਾ ਦੇ ਵਿੱਚ ਪਹੁੰਚਾਉਣੇ ਆ 2 ਲੱਖ ਕੁਇੰਟਲ ਬੀਜ ਜਿਹੜੇ ਨੇ ਉਹ ਅਸੀਂ ਦੇਣੇ ਆ ਜੀ ਜੋ 1 ਲੱਖ 85 ਹਜ਼ਾਰ ਕੁਇੰਟਲ ਜਿਹੜਾ ਬੀਜਾ ਉਹ ਕਣਕ ਦਾ ਬਾਕੀ ਹੋਰ ਫਸਲਾਂ ਦੇ 15000 ਕੁਇੰਟਲ ਹੋਰ ਫਸਲਾਂ ਦੇ ਨੇ ਜਿਹੜੇ ਕਿ ਹੁਣ ਕਣਕ ਦਾ ਕਿਉਂਕਿ ਬਜਾਈ ਦਾ ਟਾਈਮ ਲਗਭਗ ਜਿਹੜੇ ਜਿਹੜੇ ਜ਼ੋਨ ਨੇ ਪਹਿਲਾਂ ਜੀਰੀ ਝੋਨਾ ਵੱਢ ਲਿਆ ਜਾਂ ਫਸਟイヤー ਸੈਕੰਡ ਜ਼ੋਨ ਜਿਹੜੇ ਨੇ ਉਹ ਜਿੱਥੇ ਕਣਕ ਬੀਜਣ ਦੀ ਤਿਆਰੀ ਹੈ ਉਥੇ ਵਾਸਤੇ ਅਸੀਂ ਟਰੱਕ ਕਰਵਾਨਾ ਕਰ ਦਿੱਤੇ ਗਏ ਨੇ ਤੇ ਉਹਨਾਂ ਨੂੰ ਪ੍ਰੋਪਰ ਕੁਆਲਿਟੀ ਬੀਜ ਜਿਹੜੇ ਨੇ ਕਣਕ ਦੇ ਉਹ ਮਿਲ ਰਹੇ ਨੇ ਤੇ ਕੁਝ ਟਰੱਕ ਤਾਂ ਅਸਿਰਵਾਨਾ ਕਰਦੇ ਬਾਕੀ ਹਰ ਰੋਜ਼ ਜਾਈ ਜਾਂਦੇ ਨੇ ਤੇ ਅਸੈਸਮੈਂਟ ਜਿਹੜੀ ਆ ਉਹ ਵੀ ਆਈ ਜਾਂਦੀ ਹੈ ਤੇ ਜਿਹੜੇ ਹੜਪੀੜਾਂ ਦੇ ਜਿਹੜੇ ਪੈਸੇ ਨੇ ਘਰਾਂ ਦੇ ਪਸ਼ੂਆਂ ਦੇ ਫਸਲਾਂ ਦੇ ਨੁਕਸਾਨ ਦੇ ਉਹ ਸਾਰੇ ਜਿਹੜੇ ਉਹਨਾਂ ਨੂੰ ਹਰ ਰੋਜ਼ ਮਿਲ ਰਹੇ ਨੇ ਥੈਂਕ ਯੂ